ਪ੍ਰੀਵਿਊ ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਦੌਰਾਨ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੀਆਈਐਸ ਸਟਾਫ 2 ਐਸਆਈ ਲਾਜਪਤ ਐਚਐਸੀ ਦਰਸ਼ਨ ਸਿੰਘ ਦੀ ਪੁਲਿਸ ਟੀਮ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਪੰਜ ਨੌਜਵਾਨਾਂ ਨੂੰ 3 ਕਿਲੋ ਹੈਰੋਇਨ ਤੇ 50 ਹਜ਼ਾਰ ਦਰਗਮਨੀ ਤੇ ਇੱਕ ਪਿਸਤੌਲ ਸਣੇ ਕਾਬੂ ਕੀਤਾ ਅਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ ਸਭਾਂ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਦਾਂ ਤੇ ਇਹਦਾ ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ ਉਹਦੇ ਵਿੱਚ ਅਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਚ ਅਸੀਂ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਤਲ ਤੇ ਰਾਉਂਡਸ ਤੇ ਡਰੱਗ ਮੰਡੀ ਤੇ ਬੈਲੂਨੋ ਕਾਰ ਦੇ ਨਾਲ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਪੀਤ ਪੰਡੇਰ ਜੀ ਦੀ ਅਗਵਾਈ ਵਿੱਚ ਵਨਵਜੂਦ ਸਾਡੇ ਡੀਸੀਪੀ ਕੁਲਦੀਪ ਸਾਡੇ ਏਸੀਪੀ ਇਨਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ 2 ਦੀ ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟਿਗੇਟ ਕਰਕੇ ਸਾਰੀ ਜਿਹੜਾ ਮੋਡਿਊਲ ਬਸ ਕੀਤਾ ਇਹਦੀ ਜਿਹੜੀ ਮੇਨ ਗੱਲ ਆਈ ਹੈ ਕਿ ਪੰਜ ਟੇ ਮੁਜ਼ਮ ਨੇ ਗਗਨਦੀਪ ਹਰਮਨਦੀਪ ਚਰਨਜੀਤ ਜਰਮਨਪ੍ਰੀਤ ਲਵਜੀਤ ਇਹ ਸਾਰੇ ਘਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗਪਿਨ ਹੈ ਉਹ ਜੇਲ੍ਹ ਚ ਬੈਠਾ ਗੋਵਿੰਦ왈ਲ ਸਾਹਿਬ ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਬ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਕਾਲਾ ਤੇ ਰਾਣਾ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰੱਗੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਉਹ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ ਜਿਹੜਾ ਵੀ ਇਹ ਡਰੱਗ 카ਰਟਲ ਸਾਡੇ ਇਥੇ ਚੱਲ ਰਿਹਾ ਸੀ ਬਾਰਡਰ ਇੱਥੇ ਸੋ ਇਹਦੇ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਨੇ ਥਾਪ ਪੁਰਾਣਾ ਕੋਈ ਕ੍ਰਿਮੀਨਲ रिकॉर्ड ਨਹੀਂ ਹੈ ਤੇ ਨਾਲ ਹੀ ਉਮਰ तकरीबन 19 ਤੋਂ ਲੈ ਕੇ 22 ਸਾਲ ਦੀ ਹੈਗੀ ਹੈ ਪਹਿਲੀ ਵਾਰ ਇਸ ਕੰਮ 'ਚ ਪਏ ਨੇ باس ਪੰਜੇ ਮਹੀਨੇ ਤੋਂ ਇਹ ਦੱਸ ਰਹੇ ਕਿ ਅਸੀਂ ਇਹ ਕੰਮ 'ਚ ਪਏ ਹੋਏ ਹਾਂ ਇਹਦੇ ਹੋਰ ਵੀ ਫਾਰਵਰਡ ਲਿੰਕੇਜ ਜਿਹੜੇ ਆ ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਗ੍ਰਫਤਾਰੀਆਂ ਹੋਣਗੀਆਂ ਤੇ ਹੋਰ ਰਿਕਵਰੀਜ਼ ਹੋਣਗੀਆਂ